ਅੱਜ ਮਿਤੀ 21/9/2025 ਨੂੰ ਸਰਪੰਚ ਸ਼ਿੰਦਰਪਾਲ ਦੀ ਸਮੁੱਚੀ ਪੰਚਾਇਤ ਪਿੰਡ ਪੱਟੀ ਮੀਟਿੰਗ ਤੇ ਸਾਰੇ ਪਿੰਡ ਦਾ ਸਾਂਝਾ ਇਜਲਾਸ ਹੋਇਆ, ਜਿਸ ਵਿੱਚ ਸਾਰੇ ਜ਼ਿਮੀਂਦਾਰ, ਪ੍ਰਵਾਸੀ ਮਜ਼ਦੂਰ ਅਤੇ ਬਾਕੀ ਪਿੰਡ ਵਾਸੀਆਂ ਦਾ ਇਕੱਠ ਹੋਇਆ, ਜਿਸ ਵਿੱਚ ਹੇਠ ਲਿਖੇ ਏਜੰਡੇ ਪਾਸ ਕੀਤੇ ਗਏ। ਕਿਸੇ ਵੀ ਪ੍ਰਵਾਸੀ ਦਾ ਵੋਟਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਆਧਾਰ ਕਾਰਡ ਨਹੀਂ ਬਣਾਇਆ ਜਾਵੇਗਾ, ਕਿਸੇ ਵੀ ਪ੍ਰਵਾਸੀ ਦਾ ਰਾਸ਼ਨ ਕਾਰਡ ਨਹੀਂ ਬਣਾਇਆ ਜਾਏਗਾ। ਕੋਈ ਵੀ ਜ਼ਿਮੀਂਦਾਰ ਪ੍ਰਵਾਸੀਆਂ ਨੂੰ ਜ਼ਮੀਨ ਨਹੀਂ ਦੇਵੇਗਾ। ਪ੍ਰਵਾਸੀ ਮਜ਼ਦੂਰਾਂ ਨੂੰ ਆਪਣੀ PCC ਕਰਾਉਣ ਵਾਸਤੇ 31 ਸਤੰਬਰ ਤੱਕ ਪੂਰੇ ਇਜਲਾਸ ਵਿੱਚ ਪੰਚਾਇਤ ਨੇ ਟਾਈਮ ਦਿੱਤਾ ਗਿਆ ਵਾ। ਜੋ ਪ੍ਰੋਗਰਾਮ ਪੰਚਾਇਤ ਵੱਲੋਂ ਬੁਲਾਇਆ ਗਿਆ ਸੀ, ਉਹ ਸਰਪੰਚ ਸਾਹਿਬ ਤੋਂ ਲੈ ਕੇ ਮਜ਼ਦੂਰ ਪ੍ਰਵਾਸੀਆਂ ਦੀ ਸਾਰੀ ਜਾਣਕਾਰੀ ਹੇਠ ਕਰਕੇ ਆਪਣੇ ਵਾਰਡ ਦੇ ਪੰਚਾਂ ਨੂੰ ਦੇਣਗੇ। ਗੁੱਜਰ ਭਾਈਚਾਰਾ ਆਪਣੇ ਡੰਗਰਾਂ ਨੂੰ ਸੜਕਾਂ ਤੇ ਨਾ ਲੈ ਕੇ ਆਉਣ, ਨਾ ਘੁੰਮਣ, ਸੜਕਾਂ ਤੇ ਗੰਦ ਬਹੁਤ ਪਾਉਂਦੇ ਆ। ਇਸ ਕਰਕੇ ਸਾਰੇ ਪਿੰਡ ਨੇ ਇਹ ਕੀਤਾ ਕਿ ਗੁੱਜਰਾਂ ਨੂੰ ਵੀ ਨਹੀਂ ਜ਼ਮੀਨ ਦਿੱਤੀ ਜਾਊਗੀ। ਜਿਨ੍ਹਾਂ ਗੁੱਜਰਾਂ ਨੇ ਜ਼ਮੀਨ ਲਈ ਆ, ਉਹ ਆਪਣੇ ਜਗ੍ਹਾ 'ਚ ਪਸ਼ੂਆਂ ਨੂੰ ਬੰਨ੍ਹ ਕੇ ਰੱਖਣਗੇ। ਜ਼ਿਮੀਂਦਾਰਾਂ ਵੱਲੋਂ ਜੋ ਟਰੈਕਟਰਾਂ ਤੇ ਰੱਖੇ ਪ੍ਰਵਾਸੀ ਮਜ਼ਦੂਰ ਆ, ਉਹਨਾਂ ਦੇ ਲਾਇਸੈਂਸ ਜਿਹੜੇ ਆ ਉਹ ਨਹੀਂ ਬਣੇ, ਤੇ ਉਹ ਮੈਂ ਉਹਨਾਂ ਨੂੰ ਵੀ ਉਹਨਾਂ ਨੂੰ ਮੈਂ ਵੀ ਗੁਜ਼ਾਰਿਸ਼ ਕਰੂੰਗਾ ਵੀ ਜੇ ਅਗਰ ਉਹਨਾਂ ਨੇ ਕਿਸੇ ਟਰੈਕਟਰ ਚਲਾਉਣ ਦੇਣਾ ਵਾ ਤੇ ਉਹਨਾਂ ਦਾ ਜ਼ਿੰਮੇਵਾਰੀ ਉਹਨਾਂ ਦੀ ਹੋਊਗੀ ਤੇ ਉਹਨਾਂ ਦਾ ਦੂਆ ਬਣਾ ਕੇ ਦਿੱਤਾ ਜਾਊਗਾ ਲਾਇਸੈਂਸ।
ਬਣ ਗਏ ਨਹੀਂ ਜੀ ਉਹ। ਜ਼ਿੰਮੇਵਾਰੀ ਉਹਨਾਂ ਦੀ।
ਪਿੰਡ 'ਚ ਡੈਕ ਬੰਦ ਵਾ।
ਪਿੰਡ 'ਚ ਡੈਕ ਬੰਦ।
ਇਹ ਅੱਜ ਸਰਬਸੰਮਤੀ ਨਾਲ ਸਾਰੇ ਪਿੰਡ ਦਾ ਇਜਲਾਸ ਹੋਇਆ ਵਾ। ਸਾਰੇ ਪਿੰਡ ਨੇ ਪੂਰੀ ਇਹਦੇ ਵਿੱਚ ਜਾਣਕਾਰੀ ਦਿੱਤੀ ਆ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪਿੰਡ ਦੇ ਵਿੱਚ ਕੋਈ ਐਸੀ ਵਾਰਦਾਤ ਨਾ ਹੋਵੇ ਕਿ ਜਿਹਦੇ ਵਿੱਚ ਪਿੰਡ ਨੂੰ ਨੁਕਸਾਨ ਹੋਵੇ। ਹਾਂਜੀ, ਹਾਂ, ਇੱਕ ਇਹ ਜ਼ਰੂਰੀ ਸੂਚਨਾ ਇਹ ਵੀ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਸਿੰਘ, ਜੋ ਕਿ ਬੱਚੇ ਦਾ ਬਹੁਤ ਹੀ ਬੁਰੀ ਤਰ੍ਹਾਂ ਦੂਆ ਕੀਤਾ ਗਿਆ, ਮਰਡਰ ਕੀਤਾ ਗਿਆ, ਉਹਦੇ ਵਿੱਚ ਸਾਰੇ ਪਿੰਡ ਨੇ ਪਹਿਲਾਂ ਇਜਲਾਸ ਕਰਨ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੇ ਬਹੁਤ ਅਫਸੋਸ ਵੀ ਕੀਤਾ ਤੇ ਉਹਦੇ ਬਾਰੇ ਜਾਣਕਾਰੀ ਵੀ ਕੀਤੀ ਤੇ ਸੋਗ ਸਾਗ ਵੀ ਰੱਖਿਆ। ਹਾਂਜੀ, ਉਹਨਾਂ ਨੂੰ ਲੈ ਕੇ ਹੀ ਇਹ ਮਤਾ ਪਾਇਆ ਗਿਆ ਵਾ ਕਿ ਤਾਂ ਕਿ ਪਿੰਡ ਵਿੱਚ ਜਾਂ ਹੋਰ ਵੀ ਪਿੰਡਾਂ ਦੇ ਵਿੱਚ ਕੋਈ ਇੱਦਾਂ ਦੀ ਕਾਰਵਾਈ ਨਾ ਹੋਵੇ। ਧੰਨਵਾਦ ਬਹੁਤ ਬਹੁਤ।